ਮੈਂ ਰਾਜਨ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ ਹਾਂਜੀ,
ਕੀ ਉਹਦਾ ਭਾਰਤੀ ਜਨਤਾ ਪਾਰਟੀ?
ਮੈਂ ਵਰਕਰ ਹਾਂ ਪਾਰਟੀ ਦਾ ਜੀ।
ਠੀਕ ਹੈ, ਬੀਜੇਪੀ ਦੇ ਆਗੂ ਹੋ।
ਹਾਂਜੀ ਹਾਂਜੀ, ਬੀਜੇਪੀ ਵਾਲਾ। ਉਹ ਕੱਲ੍ਹ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ 'ਤੇ ਮੇਰੇ ਆਪਣਾ ਐਕਟਿਵਾ ਖੜ੍ਹਾ ਸੀ ਬਾਹਰ, ਇੱਕ ਲੜਕਾ ਅਤੇ ਲੜਕੀ ਆਏ ਨੇ, ਲੜਕੀ ਦੇ ਹੱਥ 'ਤੇ ਚੂੜਾ ਪਾਇਆ ਹੋਇਆ ਵਾ ਅਤੇ ਮੈਂ ਪੌਣੇ ਬਾਰਾਂ ਬਾਹਰ ਆਇਆ ਅਤੇ ਮੈਨੂੰ ਸਕੂਟਰ ਨਹੀਂ ਨਜ਼ਰ ਆਇਆ ਮੇਰਾ ਉੱਥੇ ਖੜ੍ਹਾ ਐਕਟਿਵਾ ਬਲੂ ਰੰਗ ਦਾ। ਅਤੇ ਮੈਂ ਜਦੋਂ ਸੀ ਸੀ ਟੀ ਵੀਜ਼ ਦੇਖੀਆਂ, ਫੋਟੋਜ਼ ਦੇਖੀਆਂ ਅਤੇ ਗਿਆਰਾਂ ਵੱਜ ਕੇ ਬਿਆਲੀ ਮਿੰਟ 'ਤੇ ਇੱਕ ਲੜਕੀ ਨੂੰ ਲੜਕੇ ਨੇ ਚਾਬੀ ਪਕੜਾਈ ਹੈ ਅਤੇ ਉਹਨੇ ਚਾਬੀ ਲਗਾਈ ਹੈ ਅਤੇ ਚਾਬੀ ਲੱਗ ਗਈ ਮੇਰੇ ਐਕਟਿਵਾ ਨੂੰ।
ਹੂੰ
ਉਹਨੇ ਸਟਾਰਟ ਕੀਤਾ ਅਤੇ ਦਸ ਵੀਹ ਕਦਮਾਂ ਦਾ ਲੜਕਾ ਪਹਿਲੇ ਅੱਗੇ ਜਾ ਕੇ ਖੜ੍ਹ ਗਿਆ।
ਹੂੰ
ਉਹਨੇ ਜਾ ਕੇ ਆਪਣੇ ਲੜਕੇ ਨੂੰ ਨਾਲ ਬਿਠਾਇਆ ਅਤੇ ਐਕਟਿਵਾ ਲੈ ਕੇ ਫਰਾਰ ਹੋ ਗਈ ਉੱਥੇ।
ਹੂੰ ਤੇ ਕਿੰਨਾ ਸਮਾਂ ਲਾਇਆ ਉਹਨਾਂ ਨੇ ਐਕਟਿਵਾ ਚੋਰੀ ਕਰਨ ਨੂੰ?
ਸਮੇਂ ਲੱਗੇ ਹੀ ਕੋਈ ਨਹੀਂ ਗਾ, ਉਹਨੇ ਚੋਰ ਕੀ ਹੋਣੀ ਉਹਨਾਂ ਕੋਲ ਜਿਹੜੀ ਹੁੰਦੀ ਐਕਟਿਵਾ ਦੀ ਕੋਈ ਉਹਨਾਂ ਕੋਲ, ਉਹਨੇ ਆਈ ਹੈ ਜਦੇ ਕੀ ਲਗਾਈ, ਚਾਬੀ ਲੱਗ ਗਈ ਉਹਨੂੰ। ਅਤੇ ਹੱਥ 'ਚ ਉਹਨੇ ਚੂੜਾ ਪਾਇਆ ਹੋਇਆ ਵਾ, ਜਿਵੇਂ ਨਵਾਂ ਵਿਆਹ ਹੋਇਆ ਹੁੰਦਾ ਕਿਸੇ ਕਪਲ ਦਾ।
ਤੇ ਕਿੱਦਾਂ ਲੱਗਦਾ ਨਵ- ਨਵੀਂ ਵਿਆਹੀ ਜੋੜੀ ਸੀ, ਨਵੀਂ ਵਿਆਹੀ ਜੋੜੀ ਸੀ।
ਨਵੀਂ ਵਿਆਹੀ ਜੋੜੀ ਸੀ। ਬਿਲਕੁਲ। ਮੇਰੇ ਤੋਂ ਪਿੱਛੇ ਪਹਿਲੇ ਇੱਕ ਉਹਨੇ ਉਹਨਾਂ ਹੋਰ ਕਿਸੇ ਐਕਟਿਵਾ 'ਤੇ ਟਰਾਈ ਕੀਤੀ ਗਲੀ ਦੇ ਵਿੱਚ, ਉਹਨਾਂ ਕੋਲੋਂ ਖੁੱਲ੍ਹਿਆ ਨਹੀਂ।
ਹੂੰ
ਅਤੇ ਥੋੜ੍ਹੀ ਦੇਰ ਬਾਅਦ ਫਿਰ ਉਹ ਜਦੋਂ ਅੱਗੇ ਨੂੰ ਵੀਹ ਪੰਜਾਹ ਕਦਮ ਵਧੇ ਅਤੇ ਮੇਰੇ ਘਰ ਤੱਕ ਆ ਗਏ ਅਤੇ ਮੇਰੇ ਘਰ ਦੇ ਬਾਹਰ ਖੜ੍ਹੇ ਸੀ, ਜਿੱਦਾਂ ਰੂਟੀਨ 'ਚ ਖੜ੍ਹਾ ਹੁੰਦਾ ਵਾ।
ਠੀਕ ਹੈ, ਤੇ ਲੱਗਦਾ ਵੀ ਲੋਕਾਂ ਨੂੰ ਡੋਟ ਬਣਾਵੇ, ਸ਼ੱਕ ਬਣਾਵੇ ਵੀ ਨਵੀਂ ਵਿਆਹੀ ਜੋੜੀ ਹੈ, ਵੀ ਲੱਗਦਾ ਵੀ ਚਾਬੀ ਲਾਈ ਤੇ ਸ਼ੂ ਮੰਤਰ।
ਹਾਂ ਆ ਪਤਾ ਹੀ ਨਹੀਂ ਲੱਗਿਆ, ਇੱਦਾਂ ਲੱਗ ਹੀ ਨਹੀਂ ਰਿਹਾ ਵੀ ਚੋਰ ਹੈਗੇ, ਐਂ ਲੱਗਿਆ ਵੀ ਜਿਵੇਂ ਕੋਈ ਆਪਣਾ ਹੀ ਐਕਟਿਵਾ ਲੈ ਕੇ ਜਾ ਰਿਹਾ ਵਾ, ਕਿਸੇ ਨੂੰ ਡਾਊਟ ਹੀ ਨਹੀਂ ਹੋਇਆ। ਵੈਸੇ ਵੀ ਉਸ ਟਾਈਮ 'ਤੇ ਕੋਈ ਹੈ ਨਹੀਂ ਸੀਗਾ।
ਤੇ ਐਕਟਿਵਾ ਲੜਕੀ ਚਲਾ ਕੇ ਲੈ ਕੇ ਗਈ ਹੈ।
ਲੜਕੀ ਚਲਾ ਕੇ ਲੈ ਕੇ ਗਈ ਜੀ, ਫੋਟੋਜ਼ ਹੈਗੀਆਂ, ਵੀਡੀਓ ਹੈਗੀ ਹੈ।
ਤੇ ਕਿੰਨੀ ਕੁ ਉਮਰ ਲੱਗਦੀ ਹੈ? ਲੱਗਦਾ ਵੀ ਵੀ ਨਵਾਂ ਨਵੀਂ ਵਿਆਹੀ ਜੋੜੀ ਸੀ।
ਛੋਟੀ ਉਮਰ ਦੀ, ਵੀਹ ਬਾਈ ਸਾਲ ਦੀ ਲੱਗਦੀ ਜੀ ਲੜਕੀ।
ਅੱਛਾ, ਲੱਗਦਾ ਵੀ ਜਿਹੜੀ ਇਹ ਲੋਕ ਕਰਦੇ ਵੀ ਨਸ਼ੇ ਦੇ ਕਾਰਨ ਜਾਂ?
ਹਾਂ, ਨਸ਼ਾ ਵਧਿਆ ਹੈ, ਨਸ਼ੇ ਕਰਕੇ ਹੀ ਚੋਰੀਆਂ ਹੋ ਰਹੀਆਂ ਜ਼ਿਆਦੀਆਂ ਤੇ ਆਪਣੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਹੀ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ। ਐਕਟਿਵਾ ਚੋਰੀ ਹੋ ਰਹੇ, ਮੋਟਰਸਾਈਕਲ ਚੋਰੀ ਹੋ ਰਹੇ, ਬਹੁਤ ਬੁਰਾ ਹਾਲ ਹੈ।
ਸਰ, ਇਹ ਕਾਫੀ ਸਮਾਂ ਭਾਜਪਾ ਦੇ ਵਿੱਚ ਵੀ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ, ਬੀਜੇਪੀ ਤੋਂ ਲੀਡਰ ਵੀ ਹੋ ਤੁਸੀਂ, ਤੇ ਕੀ ਕਿਹੜੇ ਏਰੀਆ 'ਚ ਰਹਿੰਦੇ ਹੋ, ਕੀ ਅਹੁਦਾ ਤੁਹਾਡੇ ਕੋਲ?
ਮੈਂ ਵਾਰਡ ਨੰਬਰ ਬਹੱਤਰ 'ਚ ਰਹਿੰਦਾ ਵਾਂ ਜੀ, ਭਾਜਪਾ ਦਾ ਵਰਕਰ ਹੈਗਾ ਵਾਂ।
ਹੂੰ ਹੂੰ
ਨਿਊ ਮਾਡਲ ਟਾਊਨ ਰਿਹਾਇਸ਼ ਆ ਸਾਡੀ।
ਅੱਛਾ, ਬੀਜੇਪੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਕੰਪਲੇਂਟ ਕਰਾਈ ਜੀ ਰੂਲ ਥਾਣੇ?
ਮੈਂ ਪੁਲਿਸ ਚੌਂਕੀ ਕੋਚਰ ਮਾਰਕੀਟ ਕੰਪਲੇਂਟ ਦਿੱਤੀ ਹੋਈ ਹੈ ਉੱਥੇ ਇੰਚਾਰਜ ਹਾਂ।
ਅੱਛਾ, ਇੰਚਾਰਜ ਸਾਹਿਬ ਨਾਲ ਹੋਈ ਹੈ ਕੰਪਲੇਂਟ?
ਹਾਂਜੀ ਹਾਂਜੀ ਹੋਈ।
ਕੀ ਕਿਹਾ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੂੰ ਅੱਜ ਫੋਟੋਜ਼ ਦਿੱਤੀਆਂ ਸਾਰੀਆਂ, ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਕਹਿੰਦੇ ਅਸੀਂ।
ਲੱਗਦਾ ਵਿਆਹ ਵੀ ਉਹਨਾਂ ਨੂੰ ਦੱਸਿਆ ਵੀ ਚੂੜੇ ਵਾਲੀ,
ਹਾਂ, ਸਾਰਾ ਦਿੱਤੀਆਂ, ਫੋਟੋਜ਼ ਦਿੱਤੀਆਂ ਉਹਨਾਂ ਨੂੰ, ਵੀਡੀਓ ਦਿੱਤੀਆਂ।
ਲੱਗਦਾ ਚੂੜੇ ਵਾਲੀ ਭਾਬੀਆਂ ਵੀ ਮਸ਼ਹੂਰ ਹੋਣਗੀਆਂ।
ਡੈਫੀਨੇਟਲੀ।
ਠੀਕ ਹੈ, ਤੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਵੀ ਅੱਜ ਕੱਲ੍ਹ ਵਿਸ਼ਵਾਸ ਕਰਨਾ ਚਾਹੀਦਾ ਵੀ ਚੂੜੇ ਵਾਲੀਆਂ ਤੋਂ ਵੀ?
ਹਾਂ। ਉਹ ਅੱਜ ਕੱਲ੍ਹ ਵਿਸ਼ਵਾਸ ਨੂੰ ਚੋਰਾਂ ਦੇ ਉੱਤੇ ਕਾਹਦਾ ਵਿਸ਼ਵਾਸ ਹੈ, ਕੋਈ ਵੀ ਕਰ ਸਕਦਾ। ਮੇਰਾ ਹੈਰਾਨਗੀ ਵਾਲੀ ਗੱਲ ਹੈ ਵੀ ਜਿਵੇਂ ਲੜਕੀ ਇੱਕ ਚੂੜੇ ਵਾਲੀ ਚੋਰੀ ਕਰਕੇ ਲੈ ਕੇ ਗਈ ਹੈ।
ਹੂੰ।
ਮੈਂ ਤਾਂ ਪਹਿਲਾ ਕੇਸ ਹੀ ਦੇਖਿਆ ਵੀ ਲੜਕੀ ਵੀ ਐਕਟਿਵਾ ਚੱਕ ਰਹੀ ਹੈ, ਇਨ ਕੇਸ ਤਾਂ ਲੜਕੇ ਹੀ ਚੱਕਦੇ ਦੇਖੇ ਨੇ।
ਤੇ ਚੌਂਕੀ ਕਿੰਨੀ ਕੁ ਦੂਰੀ ਤੇ ਹੈ ਭਾਜੀ ਉਹ ਤੋਂ?
ਚੌਂਕੀ ਤੇ ਚਾਰ ਸੌ ਮੀਟਰ ਦੇ ਚੌਂਕੀ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਕਿ।
ਅੱਛਾ, ਚਾਰ ਸੌ ਮੀਟਰ ਦੇ।
ਹਾਂ, ਕੈਮਰੇ ਲੱਗਿਆ, ਉਹਨਾਂ ਕੋਈ ਡਰ ਨਹੀਂ, ਖੋਫ ਨਹੀਂ ਜਾਂ ਕੋਈ ਉਹਨਾਂ ਨੇ ਮੂੰਹ ਤੇ ਕੁਛ ਨਹੀਂ ਬੰਨਿਆ, ਕੋਈ ਕੱਪੜਾ ਨਹੀਂ ਲਪੇਟਿਆ। ਲੜਕਾ ਵੀ ਉੱਦਾਂ ਹੀ ਹੈ ਤੇ ਲੜਕੀ ਵੀ ਬੜੇ ਆਰਾਮ ਨਾਲ ਤਿਆਰ ਸ਼ਿਆਰ ਹੈ ਜਿਵੇਂ ਹੁੰਦਾ। ਹਾਂ।
ਚੌਂਕੀ ਕੋਚਰ ਮਾਰਕੀਟ ਦੇ ਨਜ਼ਦੀਕ ਥਾਣਾ?
ਨਾ ਕੁਝ ਆਪਣਾ ਚੌਂਕੀ ਕੋਚਰ ਮਾਰਕੀਟ,
ਠੀਕ ਹੈ ਜੀ, ਥਾਣਾ ਪੰਜ ਨੰਬਰ।
ਥਾਣਾ ਪੰਜ ਨੰਬਰ।